ਮਾਤ ਪਿਤਾ ਹਮ, ਤੁਮਰੀ ਕਿਰਪਾ ਮੈ ਕੋਈ ਨ ਜਾਣੈ। ਊਚੇ ਤੇ ਹੋ ਸਗਲ ਸਮਗਰੀ ਤੁਮਰਾ, ਤੁਮ ਤੇ ਹੋਇ ਸੋ ਤੁਮਰੀ ਗਤ ਮਿਤ। ਤੁਧ ਆਗਾ ਯਾਰ ਜੀਉ ਪਿੰਡ ਸਭ, ਕਹੋ ਨਾਨਕ ਸਭ। ਬੋਲਣਾ ਜੀ ਸਤਨਾਮ ਸ੍ਰੀ। ਤੀਨੇ ਤਾਪ ਨਿਵਾਰਨ ਹਾਰਾ, ਦੁਖੰਤਾ ਸੁਖ ਰਾਸ, ਤਾਕੋ ਬਿਗਨ ਨ ਕੋ ਲਾਗਾ, ਜਾ ਕੀ ਪ੍ਰਭ ਆਗੈ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕਾ ਗੁਰੂ ਨਾਨਕ ਲਈ ਤੇ ਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰ ਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਤੇ ਆਈਆ, ਜਿਸ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆਏ, ਕਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੇ ਆਤਮ ਸਰੂਪ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ ਭਾਣਾ ਮੰਨਿਆ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿੱਧੋ ਕੇਸਾਂ ਸਵਾਸਾਂ ਨਾਲ ਨਿਭਾਹੀ, ਤਿੰਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨ ਸਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਖਾਲਸਾ ਸਾਹਿਬ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਤ ਦੇ ਰਾਖੇ ਹੇ ਵਾਹਿਗੁਰੂ ਅਕਾਲ ਪੁਰਖ ਜੀ। ਜਿਨ੍ਹਾਂ ਗੁਰਧਾਮਾਂ ਤੋਂ ਖਾਲਸੇ ਪੰਥ ਨੂੰ ਵਿਛੋੜਿਆ ਗਿਆ ਹੈ, ਤਿੰਨਾਂ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੀਦਾਰ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਨ ਗੁਰੂ ਨੇ, ਤਾਨਿਆਂ ਦੇ ਤਾਨ ਗੁਰੂ ਨੇ, ਓਟਿਆਂ ਦੀ ਓਟ ਗੁਰੂ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ ਜੀਓ। ਆਪਦੇ ਹਜ਼ੂਰ ਅਰਦਾਸ ਬੇਨਤੀ ਹੈ। ਧੰਨ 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 ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਬ੍ਰਹਮ ਗਿਆਨੀ, ਆਪ ਦੀ ਯਾਦ ਆਪਦੇ ਪਿਆਰ ਵਿੱਚ ਆਪ ਦੀਆਂ ਸੰਗਤਾਂ ਨੇ ਸਤਿਗੁਰੂ ਜੀਓ ਚੁਪਹਿਰੇ ਦੀ ਸੇਵਾ ਨਿਭਾਈ ਗਈ ਹੈ। ਇਹਨਾਂ ਸਭਾਵਾਂ ਵਿੱਚ ਅੰਮ੍ਰਿਤ ਬਾਣੀ ਦੇ ਪਾਠ ਹੋਏ, ਸ੍ਰੀ ਜਪਜੀ ਸਾਹਿਬ ਦੇ, ਸ੍ਰੀ ਚੌਪਈ ਸਾਹਿਬ ਦੇ, ਸ੍ਰੀ ਸੁਖਮਨੀ ਸਾਹਿਬ ਦੇ ਜਾਪ ਹੋਏ, ਇਲਾਹੀ ਬਾਣੀ ਦਾ ਕੀਰਤਨ, ਛੇ ਪੌੜੀਆਂ ਆਨੰਦ ਸਾਹਿਬ ਦੇ ਬਾਣੀ ਦੇ ਜਾਪ ਹੋਏ। ਸਮੁੱਚੀ ਸੇਵਾ ਨਿਭਾਉਂਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਹਨ। ਅਣਜਾਣ ਬੱਚੇ ਸਮਝ ਕੇ ਮੁਆਫ ਕਰਨਾ ਸਤਿਗੁਰੂ ਜੀ। ਅੱਗੇ ਤੋਂ ਸੁਮੱਤ ਬਖਸ਼ਣੀ, ਸ਼ੁੱਧ ਬਾਣੀ ਪੜ੍ਹਨ ਦੀ, ਬਾਣੀ ਸੁਣਨ ਦੀ, ਸੇਵਾ ਸਿਮਰਨ ਕਰਨ ਦੀ ਤਾਕਤ ਬਲ ਬੁੱਧੀ ਬਖਸ਼ਣੀ ਸਤਿਗੁਰੂ ਜੀ। ਅੱਜ ਦਾ ਦਿਹਾੜਾ ਧੰਨ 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 ਬਾਬਾ ਬੁੱਢਾ ਸਾਹਿਬ ਜੀ ਦੀ ਬਰਸੀ ਦਾ ਦਿਹਾੜਾ ਵੀ ਸੰਗਤ ਮਨਾਉਂਦੀ ਹੋਈ ਸਤਿਗੁਰੂ ਜੀ ਉਹ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਸਭ ਸੰਗਤਾਂ ਦੀਆਂ ਸ਼ੁਭ ਭਾਵਨਾਵਾਂ ਸੰਪੂਰਨ ਕਰਨੀਆਂ, ਕਾਰਜ ਰਾਸ ਕਰਨੇ ਸਤਿਗੁਰੂ ਜੀ। ਆਈ ਹੋਈ ਸੰਗਤ ਨੂੰ ਤੰਦਰੁਸਤੀ, ਚੜ੍ਹਦੀ ਕਲਾ ਵਾਲਾ ਜੀਵਨ, ਨਾਮ ਬਾਣੀ ਦਾ ਪਿਆਰ, ਨਿਤ ਨੇਮ ਦਾ ਪਿਆਰ, ਆਪਣੇ ਚਰਨਾਂ ਦਾ ਪਿਆਰ ਬਖਸ਼ਣਾ ਸਤਿਗੁਰੂ ਜੀ। ਘਰ ਪਰਿਵਾਰਾਂ ਵਿੱਚ ਸੁਖ ਸ਼ਾਂਤੀ, ਪਿਆਰ ਇਤਫਾਕ ਵਰਤਾਉਣਾ ਸਭ ਨੂੰ ਸਤਿਗੁਰੂ ਜੀਓ। ਸਭ ਨੂੰ ਕਾਰੋਬਾਰ ਤਰੱਕੀਆਂ ਕੰਮ ਕਾਜ ਬਖਸ਼ਿਸ਼ ਕਰਨੇ, ਦੁਨੀਆ ਅੰਦਰ ਵੀ ਸੁਖ ਵਰਤਾਓ ਸਤਿਗੁਰੂ ਜੀ। ਆਪਦੇ ਹਜ਼ੂਰ ਬੇਨਤੀ ਹੈ, ਰਿਸ਼ੀ ਤੇ ਵਿੱਕੀ ਮੀਨਾ ਦਿਓਲ ਚੜ੍ਹਦੀ ਕਲਾ ਦੀ, ਰਣਵੀਰ ਸਿੰਘ ਗਿੱਲ ਦੀ ਤੰਦਰੁਸਤੀ ਚੜ੍ਹਦੀ ਕਲਾ ਦੀ, ਇੰਦਰਜੀਤ ਸਿੰਘ ਗਿਰਨ ਚੜ੍ਹਦੀ ਕਲਾ ਦੀ, ਇੰਦਰਜੀਤ ਸਿੰਘ ਨਸ਼ਿਆਂ ਤੋਂ ਮੁਕਤੀ ਕਰਨੀ, ਚਰਨ ਕੌਰ ਦੇ ਗੋਡਿਆਂ ਦੀ ਸਰਜਰੀ ਸਫਲ ਬਣਾਉਣੀ, ਗੁਰਪ੍ਰਤਾਪ ਸਿੰਘ ਦੀ ਚੜ੍ਹਦੀ ਕਲਾ, ਪ੍ਰਦੀਪ ਵਿਰਕ ਦੀ ਚੜ੍ਹਦੀ ਕਲਾ, ਰੂਬਾਨੀ ਕਲੇਰ ਦੀ ਤੰਦਰੁਸਤੀ, ਐਨੀ ਮਿਰਜ਼ਾ ਕੰਮਕਾਰ ਬਰਕਤਾਂ ਮਿਲਣ ਸੰਧੂ ਕੰਮਕਾਰ ਬਰਕਤਾਂ ਦੀ ਬੇਨਤੀ ਹੈ। ਹਰਨੀਤ ਕੌਰ ਦੇ ਜਨਮ ਦਿਨ ਤੇ ਅਮਨਦੀਪ ਕੌਰ ਦੀ ਤੰਦਰੁਸਤੀ ਅਤੇ ਬੱਚੇ ਮਾਂ ਪਿਓ ਦੇ ਆਗਿਆਕਾਰੀ ਹੋਣ, ਇੰਦਰਪ੍ਰੀਤ ਸਿੰਘ ਦੀ ਤੰਦਰੁਸਤੀ, ਦੇਹਾ ਰੋਗਤਾ ਚੜ੍ਹਦੀ ਕਲਾ ਬਖਸ਼ਣੀ, ਜੈਪਾਲ ਸਿੰਘ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਸਤਿਗੁਰੂ ਜੀਓ। ਜਸਦੀਪ ਕੌਰ ਨੂੰ ਮਨੋ ਕਾਮਨਾ ਪੂਰਤੀ ਕਰਨੀ, ਗਵਨਦੀਪ ਸਿੰਘ ਚੀਮਾ, ਅਰੀਅਨ ਸਿੰਘ ਚੀਮਾ ਜਨਮ ਦਿਨ ਦੀ ਅਰਦਾਸ ਹੈ, ਤੰਦਰੁਸਤੀਆਂ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਕਾਬਲ ਸਿੰਘ ਨੂੰ ਸੰਦ ਸੰਧੂ ਤੰਦਰੁਸਤੀ ਬਖਸ਼ਿਸ਼ ਕਰਨੀ, ਗੁਰਸ਼ਾਨ ਸਿੰਘ ਯੂਨੀਵਰਸਿਟੀ ਸ਼ੁਰੂ ਹੋਈ ਹੈ, ਤੰਦਰੁਸਤੀ ਸਫਲਤਾ ਬਖਸ਼ਣੀ। ਗੁਰਪ੍ਰੀਤ ਕੌਰ ਦੇ ਸਿਫਤ ਕੌਰ ਦੇ ਵੀਜ਼ੇ ਦੀ ਬੇਨਤੀ ਹੈ, ਕਾਰਜ ਰਾਸ ਕਰਨੇ ਸਤਿਗੁਰੂ ਜੀਓ। ਕੋਮਲਪ੍ਰੀਤ ਕੌਰ ਦੇ ਬੇਟੇ ਦੀ ਦਾਤ ਬਖਸ਼ੋ ਸਤਿਗੁਰੂ ਜੀਓ। ਰਾਜਵੰਤ ਕੌਰ ਕੈਨੇਡਾ ਦੇ ਵੀਜ਼ੇ ਦੀ ਬੇਨਤੀ ਹੈ, ਹਰਦੀਪ ਸਿੰਘ ਦੀ ਤੰਦਰੁਸਤੀ ਦੀ। ਹੱਥ ਹਰਪ੍ਰੀਤ ਕੌਰ ਢੀਂਡਸਾ ਦੇਹਾ ਰੋਗਤਾ, ਇੰਦਰੀ ਇੰਦਰਜੀਤ ਸਿੰਘ ਦੇ ਜਗਜੀਤ ਸਿੰਘ ਦੇ ਕਾਰੋਬਾਰ ਬਰਕਤਾਂ ਦੀ ਸਤਿਗੁਰੂ ਜੀਓ। ਸਿਮਰਜੀਤ ਕੌਰ ਨੂੰ ਤੰਦਰੁਸਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਗੁਰਕੀਰਤ ਸਿੰਘ ਸਿਮਰਜੀਤ ਕੌਰ ਦੇ ਦੇਹਾ ਰੋਗਤਾ ਦੀ ਬੇਨਤੀ ਹੈ। ਜਸਲੀਨ ਕੌਰ ਰੌਣਕ ਸਿੰਘ ਕੰਮਾਂ ਚ ਰੁਕਾਵਟਾਂ ਦੂਰ ਕਰੋ ਸਤਿਗੁਰੂ ਜੀ। ਹਰਪਾਲ ਕੌਰ ਦੇ ਸਮੂਹ ਪਰਿਵਾਰ ਦੀ ਤੰਦਰੁਸਤੀ ਦੀ। ਬਿਕਰਮਜੀਤ ਸਿੰਘ ਦੇ ਵਿਘਨਾਂ ਦਾ ਨਾਸ਼ ਕਰੋ ਗੁਰੂ ਜੀ। ਗੁਰਜੀਤ ਸਿੰਘ ਅਮਰੀਕਾ ਦੀ ਪੀਆਰ ਦੀ ਬੇਨਤੀ ਹੈ। ਅਮਨਦੀਪ ਸਿੰਘ ਦੇ ਪਰਿਵਾਰ ਦੇ ਵਿਜੇ ਦੀ ਬੇਨਤੀ। ਪ੍ਰਭ ਜੋਤ ਕੌਰ ਦੇ ਪੀਆਰ ਅਤੇ ਪਰਿਵਾਰ ਦੀ ਤੰਦਰੁਸਤੀ ਦੀ, ਚੰਨਵੀਰ ਦੀ ਸਿਹਤ ਤੰਦਰੁਸਤੀ ਦੀ, ਰੈਬੋਂ ਸਹੋਤਾ ਦੀ ਤੰਦਰੁਸਤੀ ਦੀ, ਗੁਰਸ਼ਾਨ ਕੌਰ ਵਿਦਿਆ ਦੀ ਦਾਤ ਬਖਸ਼ੋ ਸਤਿਗੁਰੂ ਜੀ। ਇੰਦਰਜੀਤ ਸਿੰਘ ਦੀ ਪੀਆਰ ਦੀ ਅਰਦਾਸ ਬੇਨਤੀ ਹੈ। ਪਾਰਸ ਕੁਮਾਰ ਸੋਨੀਆ ਪੋਪਲਾ ਜੋ ਮਿਲਣ ਦੀ ਬੇਨਤੀ ਹੈ। ਹਰਮਨਪ੍ਰੀਤ ਸਿੰਘ ਪੀਆਰ ਰਿਸ਼ਤੇਦਾਰ ਰਿਸ਼ਤੇ ਦੀ ਬੇਨਤੀ ਹੈ। ਮਾਤਾ ਹਰਭਜਨ ਕੌਰ ਤੰਦਰੁਸਤੀ, ਗੁਰਪ੍ਰੀਤ ਦੇ ਸੰਜੋਗਾਂ ਦੀ, ਤਜਿੰਦਰ ਸਿੰਘ ਦੇ ਪੀਆਰ ਦੀ ਬੇਨਤੀ ਹੈ। ਸਭ ਦੇ ਕਾਰਜ ਰਾਸ ਕਰਨੇ ਸਤਿਗੁਰੂ ਜੀ, ਸਭ ਨੂੰ ਤੰਦਰੁਸਤੀ ਬਖਸ਼ਿਸ਼ ਕਰਨੀ। ਜੋ ਮੰਗਾ ਠਾਕੁਰ ਆਪਣੇ ਤੇ ਸੋਈ ਸੋਈ, ਨਾਨਕ ਦਾਸ ਮੁਖ ਤੇ ਜੋ ਈਹਾ ਊਹਾ।
ਸਭ ਦੀਆਂ ਸ਼ੁਭ ਭਾਵਨਾਵਾਂ ਸੰਪੂਰਨ ਕਰਨੀਆਂ, ਕਾਰਜ ਰਾਸ ਕਰਨੇ ਸਤਿਗੁਰੂ ਜੀ। ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਅੰਗ ਸੰਗ ਸਹਾਈ ਹੋ ਕੇ ਆਪਣੀਆਂ ਸੇਵਾਵਾਂ ਲੈਣੀਆਂ, ਆਪਣੀਆਂ ਸੰਗਤਾਂ ਤੇ ਸੀਸ ਤੇ ਹੱਥ ਰੱਖਣਾ ਸਤਿਗੁਰੂ ਜੀ। ਆਪਦੇ ਹਜ਼ੂਰ ਕੜਾ ਪ੍ਰਸ਼ਾਦੀ ਦੇਗ ਹਾਜ਼ਰ ਹਾਏ ਆਪ ਜੀ ਭੋਗ ਲਾਵੋ। ਲੱਗਿਆ ਹੋਇਆ ਭੋਗ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਸਮੂਹ ਸੰਗਤਾਂ ਨੂੰ ਹੁਕਮਨਾਮੇ ਦੀ ਦਾਤ ਬਖਸ਼ ਕੇ ਨਿਹਾਲ ਕਰੋ ਸਤਿਗੁਰੂ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਦੋਹਰਾ ਗਿਆ ਭਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਆ। ਜੋ ਪ੍ਰਭ ਕੋ ਮਿਲਵੋ ਚਾਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਾ ਮਿਲेंगे। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੀਵੰਦੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਕਹੋ ਟਲ ਗੁਰ ਸੇਵੀਆ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕਾ, ਜਨਮ ਮਰਨ ਦੁਖ ਹੋਵੈ। ਸਿਫਤ ਖਸਾਮੰਦੀ, ਨੂਰ ਅਰਸਹੁ ਕੁਰਸਹੁ।
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹੋ ਸਿਰ ਸਾਹਾਂਦਾ। ਜਿਸ ਪਾਸ ਬੈਠਿਆ ਸੋਹੀਆ ਸਭਨਾਂ ਦਾ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਠਾਂਡ ਪਾਈ ਕਰਤਾਰੇ, ਤਾਪ ਛੋੜ ਗਿਆ ਪਰਵਾਰੇ। ਠਾਂਡ ਪਾਈ ਕਰਤਾਰੇ, ਤਾਪ ਛੋੜ ਗਿਆ ਪਰਵਾਰੇ। ਗੁਰ ਪੂਰਾ ਹੈ ਰਾਖੀ, ਸ਼ਰਨ ਸੱਚੇ ਕੀ ਤਾਕੀ। ਪਰਮੇਸ਼ਰ ਆਪ ਹੋਵਾ ਰਖਵਾਲਾ, ਸ਼ਾਂਤ ਸਹਜ ਸੁਖ ਖਿਨ ਮਹਿ ਉਪਜੇ, ਮਨ ਹੋਵਾ ਸਦਾ ਸੁਖਾਲਾ। ਰਹਾਉ। ਹਰ ਹਰ ਨਾਮ ਦਿਓ ਦਾਰੂ, ਤਿਨ ਸਗਲਾ ਰੋਗ ਬਿਦਾਰੋ। ਆਪਣੀ ਕਿਰਪਾ ਧਾਰੀ, ਤਿਨ ਸਗਲੀ ਬਾਤ ਸਵਾਰੇ। ਪ੍ਰਭ ਆਪਣਾ ਬਿਰਦ ਸਮਾਰਿਆ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਗੁਰ ਕਾ ਸ਼ਬਦ ਭਇਓ ਸਾਖੀ, ਤਿਨ ਸਗਲੀ ਲਾਜ ਰਾਖੀ। ਬੋਲਾਇਆ ਬੋਲੀ ਤੇਰਾ, ਤੂੰ ਸਾਹਿਬ ਗੁਣੀ ਗਹਿਰਾ। ਜਪ ਨਾਨਕ ਨਾਮ ਸਚ ਸਾਖੀ, ਆਪਣੇ ਦਾਸ ਕੀ ਪੈਜ ਰਾਖੀ। ਜਪ ਨਾਨਕ ਨਾਮ ਸਚ ਸਾਖੀ, ਆਪਣੇ ਦਾਸ ਕੀ ਪੈਜ ਰਾਖੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਬ੍ਰਹਮ ਗਿਆਨੀ, ਉਹਨਾਂ ਦਾ ਪਿਆਰ, ਉਹਨਾਂ ਦੀ ਯਾਦ ਲੈ ਕੇ ਅਸੀਂ ਇਹ ਚੁਪਹਿਰੇ ਦੀ ਸੇਵਾ 'ਚ ਹਾਜ਼ਰ ਹੁੰਦੇ ਹਾਂ। ਅੱਜ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਬਰਸੀ ਹੈ। ਸਾਰੇ ਪਿਆਰ ਵਿੱਚ ਆਖੋ ਸਤਿਨਾਮ ਸ੍ਰੀ। ਸਾਰੀ ਸੰਗਤ ਦਾ ਧੰਨਵਾਦ ਹੈ। ਮੈਂ ਬੇਨਤੀ ਕਰਾਂ, ਤੁਸੀਂ ਪੌਣੇ ਗਿਆਰਾਂ ਪਹੁੰਚ ਜਾਇਆ ਕਰੋ। ਆਪਾਂ ਅਰਦਾਸ ਕਰਕੇ ਪੂਰੇ ਗਿਆਰਾਂ ਵਜੇ ਸ਼ੁਰੂ ਕਰਦਿਆਂ ਕਰਾਂਗੇ, ਹੋਰ ਪੰਦਰਾਂ ਮਿੰਟ ਬਚ ਜਾਣਗੇ। ਆਪ ਅਰਦਾਸ ਵਿੱਚ ਸ਼ਾਮਲ ਹੋਇਆ ਕਰੋ, ਪੌਣੇ ਗਿਆਰਾਂ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਮੈਂ ਇੱਕ ਬੇਨਤੀ ਕਰਾਂ, ਪੰਜਾਬ ਵਿੱਚ ਜੋ ਪਾਣੀ ਆਏ, ਹੜ੍ਹ ਆਏ, ਹੜ੍ਹ ਪੀੜਤਾਂ ਵਾਸਤੇ ਇੱਥੇ ਸੇਵਾ ਲਾਈ ਹੈ। ਜਿੰਨੇ ਵੀ ਤੁਸੀਂ ਸੇਵਾ ਪਾਉਣਾ ਚਾਹੁੰਦੇ ਹੋ, ਉਹ ਦਫ਼ਤਰ ਵਿੱਚ ਤੁਸੀਂ ਪਰਚੀ ਕਟਾਓ ਤੇ ਉਹ ਸੇਵਾ ਪਾਓ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੇ ਬਹੁਤਾ, ਕਿਉਂਕਿ ਅੱਜ ਉਹਨਾਂ ਵਿਚਾਰਿਆਂ ਨੂੰ ਲੋੜ ਹੈ। ਅੱਜ ਉਹ ਲੋੜਵੰਦ ਨੇ ਜਿਨ੍ਹਾਂ ਦੇ ਘਰ ਢਹਿ ਗਏ, ਪਸ਼ੂ ਚਲੇ ਗਏ, ਆਪ ਹੀ ਵੀ ਬਿਮਾਰ ਹੋ ਗਏ, ਕਿਉਂਕਿ ਪਾਣੀ ਤੋਂ ਬਾਅਦ ਬਿਮਾਰੀ ਫੈਲ ਜਾਂਦੀ ਹੈ। ਇਹ ਵੀ ਬੜਾ ਵੱਡਾ ਭਾਰੀ ਦੁੱਖ ਹੈ। ਘਰ ਤਾਂ ਢਹਿ ਢਹਿ, ਮਗਰੋਂ ਬਿਮਾਰੀ ਫੈਲ ਜਾਂਦੀ ਹੈ। ਇਸ ਲਈ ਪ੍ਰਬੰਧਕ ਕਮੇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਅਸੀਂ ਇੱਕ ਇੱਕ ਪੈਸਾ ਜਿਹੜਾ ਹੈ ਉੱਥੇ ਲੋੜਵੰਦਾਂ ਦੀ ਸੇਵਾ 'ਚ ਲੱਗੇਗਾ। ਆਪ ਜ਼ਰੂਰ ਉਹਨਾਂ ਦੀ, ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਦੀ ਸੇਵਾ ਕਰਨੀ ਹੈ। ਜੋ ਵੀ ਤੁਸੀਂ ਸੇਵਾ ਕਰਨੀ ਹੈ, ਉਹ ਤੁਸੀਂ ਦਫ਼ਤਰ ਵਿੱਚ ਪਰਚੀ ਕਟਾਉਣੀ ਹੈ, ਰਸੀਦ ਲੈਣੀ ਹੈ। ਆਉਣ ਵਾਲੇ ਦਿਨਾਂ 'ਚ ਸੋਲਾਂ ਸਤੰਬਰ ਨੂੰ ਅੱਸੂ ਦੀ ਸੰਗਰਾਂਦ ਦਾ ਦਿਹਾੜਾ ਹੈ। ਐਵੇਂ ਸਾਰਾ ਦਿਨ ਕਥਾ ਤੇ ਕੀਰਤਨ ਦੇ ਦੀਵਾਨ ਸਜਣਗੇ। ਆਪ ਸੰਗਤਾਂ ਨੇ ਹਾਜ਼ਰੀ ਭਰਨੀ। ਕੱਲ੍ਹ ਬੁੱਧਵਾਰ ਵੀ ਸੁਖਮਨੀ ਸਾਹਿਬ ਦੇ ਜਾਪ ਹੋਏ ਗਿਆਰਾਂ ਤੋਂ ਇੱਕ। ਉਹਨਾਂ ਸੰਗਤਾਂ ਦਾ ਵੀ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਜੀ ਆਇਆਂ ਨੂੰ। ਹਰ ਪੂਰਨਮਾਸ਼ੀ ਵਾਲੇ ਦਿਨ ਸ਼ਾਮ ਦੇ ਦੀਵਾਨ ਵਿੱਚ ਭੋਗ ਤੋਂ ਬਾਅਦ ਸਾਡੇ ਕੋਲ ਭਾਈ ਪਰਮਿੰਦਰ ਸਿੰਘ ਰਕਸਡੇਲ ਵਾਲਿਆਂ ਦਾ ਜਥਾ ਇੱਕ ਘੰਟੇ ਲਈ ਉਹ ਸਿਮਰਨ ਦੀ ਹਾਜ਼ਰੀ ਭਰਦੇ ਹਨ। ਪੂਰਨਮਾਸ਼ੀ ਵਾਲੇ ਦਿਨ ਸ਼ਾਮ ਦੀ ਦੀਵਾਨ ਵਿੱਚ ਇੱਕ ਘੰਟੇ ਲਈ ਹਾਜ਼ਰੀ ਭਰਦੇ ਹਨ। ਸੱਤ ਤੋਂ ਅੱਠ ਆਪ ਹਾਜ਼ਰੀ ਭਰਿਆ ਕਰੋ। ਸਾਰਿਆਂ ਨੇ ਲੰਗਰ ਪ੍ਰਸ਼ਾਦਾ ਚਾਹ ਪਾਣੀ ਛਕ ਕੇ ਜਾਣਾ। ਆਪਣੀਆਂ ਗੱਡੀਆਂ ਬੜੇ ਪਿਆਰ ਨਾਲ ਲੈ ਕੇ ਜਾਇਓ, ਨਾ ਤੁਹਾਡਾ ਨੁਕਸਾਨ ਹੋਵੇ ਨਾ ਕਿਸੇ ਦਾ। ਇਸ ਲਈ ਪਿਆਰ ਨਾਲ ਜਾਓ, ਗੁਰੂ ਤੋਂ ਅਸੀਸ ਮੰਗ ਕੇ ਲੰਗਰ ਪ੍ਰਸ਼ਾਦਾ ਛਕੋ। ਆਓ ਭਾਈ ਸਾਹਿਬ ਹੁਣਾਂ ਤੋਂ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ।